ਜੈ ਗੁਰੂਦੇਵ। ਆਪ ਜੀ ਨੂੰ ਸਾਰਿਆਂ ਨੂੰ ਜੈ ਗੁਰੂਦੇਵ। ਮੈਂ ਇਕੱਲੀ ਇਸ ਕਰਕੇ ਬੁਲਾਈ ਆ ਕਿ ਤਕਰੀਬਨ ਇਹਦੇ ਵਿੱਚ ਸਾਰੇ ਆ ਜਾਂਦੇ ਨੇ, ਸਾਰੇ, ਕਿਉਂਕਿ ਜੈ ਗੁਰੂ। ਗੁਰੂ ਜਿਹੜਾ ਆ, ਜਦੋਂ ਸਾਨੂੰ ਕੁਝ ਦੇ ਕੇ ਜਾਂਦਾ, ਉਸ ਗੁਰੂ ਦੇ ਕੀਤੇ ਹੋਏ ਕਰਮਾਂ ਤੇ ਮਨੁੱਖ ਮਾਣ ਕਰਦਾ। ਮਨੁੱਖ ਕਹਿੰਦਾ ਮੇਰਾ ਗੁਰੂ ਮੈਨੂੰ ਆਹ ਦੇ ਕੇ ਗਿਆ। ਪਰ ਇੱਕ ਐਸੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਸ਼ਹੀਦੀ ਪੁਰਬ ਲੰਘ ਕੇ ਗਿਆ। ਸ਼ਹੀਦੀ ਦਿਵਸ ਲੰਘਿਆ ਆ ਤੇ ਆਪਾਂ ਨੂੰ ਉਹਦੇ ਉੱਤੇ ਹਮੇਸ਼ਾ ਹੀ ਮਾਣ ਹੁੰਦਾ ਕਿ ਸਾਡੇ ਪੁਰਖਿਆਂ ਨੇ ਏਦਾਂ ਕੀਤਾ। ਔਰ ਮੈਂ ਫੇਸਬੁੱਕ, YouTube, TikTok, Instagram, ਮੈਂ ਕਹਿੰਦਾ ਪਤਾ ਨਹੀਂ, ਮੈਂ ਅੱਜ ਤਿੰਨ ਦਿਨ ਹੋ ਗਿਆ ਰੂਲਮੋ ਦੇਖ ਰਿਹਾ ਔਰ ਮੈਂ ਦੇਖ ਰਿਹਾ ਸੀ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਆ, ਕੀ ਸਾਡੇ ਨੌਜਵਾਨ ਬੱਚੇ ਜੋ ਸਾਡੇ ਪੁਰਖਿਆਂ ਨੇ ਕੀਤਾ, ਜੋ ਸਾਨੂੰ ਮੈਸੇਜ ਦੇ ਕੇ ਗਏ ਨੇ, ਜੋ ਚੰਗਾ ਸ਼ਬਦ ਸਾਡੇ ਲਈ ਛੱਡ ਕੇ ਗਏ ਨੇ, ਸ਼ਬਦ ਵਿਚਾਰਨ ਦੀ ਗੱਲ ਕਰਕੇ ਗਏ ਨੇ, ਕੀ ਅਸੀਂ ਉਹਨਾਂ ਦੇ ਦਿੱਤੇ ਹੋਏ ਸ਼ਬਦਾਂ ਦੇ ਉੱਤੇ, ਉਹਨਾਂ ਦੇ ਦਿੱਤੇ ਹੋਏ ਸ਼ਬਦਾਂ ਦੀ ਕਸਵੱਟੀ ਤੇ ਪੂਰੇ ਉਤਰਦੇ ਹਾਂ? ਔਰ ਮੈਂ ਦੇਖ ਰਿਹਾ ਸੀ ਤਕਰੀਬਨ ਯੰਗ ਏਜ ਦੇ ਬੱਚੇ ਜਿਹੜੇ ਆ, ਉਹ ਨੂੰ ਕੋਈ ਮਤਲਬ ਨਹੀਂ ਰਹਿ ਗਿਆ ਕਿ ਸ਼ਹੀਦੀ ਹੋਈ ਨਹੀਂ ਹੋਈ। ਇਹ ਜਿਹੜੇ ਦਿਨ ਨੇ ਸਾਨੂੰ ਪਤਾ ਆ ਪੰਜਵੇਂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਕਿਉਂ ਹੋਈ ਸੀ, ਕਿਉਂਕਿ ਉਹ ਬਾਣੀ ਦੇ ਸੱਚ ਨੂੰ ਜਿੰਦਾ ਰੱਖਣਾ ਚਾਹੁੰਦੇ ਸੀ। ਇਤਿਹਾਸ ਉਹ ਜਿੰਦਾ ਰਹਿੰਦੇ ਨੇ ਜਿਹੜੇ ਇਤਿਹਾਸ ਨੂੰ ਪਿਆਰ ਕਰਦੇ ਨੇ, ਪਰ ਅੱਜ ਪਿਆਰ ਘੱਟ ਤੇ ਮਖੌਲ ਜ਼ਿਆਦਾ। ਮਖੌਲ ਕਿੱਦਾਂ? ਕਿਉਂਕਿ ਜਿੰਨਾ ਵੀ ਬਾਣੀ ਤੋਂ, ਬਾਣੀ ਦੀ ਕਸਵੱਟੀ ਤੋਂ ਬਿਨਾਂ ਇਤਿਹਾਸ ਲਿਖਿਆ ਗਿਆ ਔਰ ਜਿਨ੍ਹਾਂ ਨੇ ਵੀ ਗ੍ਰੰਥ ਲਿਖੇ ਆ, ਉਹਨਾਂ ਨੇ ਆਪਣੇ ਹੰਕਾਰ ਨੂੰ ਪੱਠੇ ਪਾਏ ਹੋਏ ਆ।
ਇਹ ਤੁਸੀਂ ਅੱਜ ਮੰਨ ਲਓ, ਆਪਾਂ ਹੋਰ ਜਲਦੀ ਕਹਿੰਦਾ ਮੈਂ ਜਿੰਨੀ ਜਲਦੀ ਤੁਸੀਂ ਮੰਨ ਲਓਗੇ ਇਹ ਚੀਜ਼ ਨੂੰ, ਓਨੀ ਹੀ ਜਲਦੀ ਪੰਜਾਬ ਆਪਣੇ ਪੈਰਾਂ ਤੇ ਫੇਰ ਆ ਸਕਦਾ। ਪਰ ਜੇ ਤੁਸੀਂ ਨਾ ਮੰਨਿਆ, ਕਿਉਂਕਿ ਜੋ ਹਾਲਾਤ ਦੇਖ ਰਹੇ ਹਾਂ ਮੀਡੀਆ ਦੇ ਵਿੱਚ ਕੀ ਹੋ ਰਿਹਾ, ਪੰਜਾਬ ਦੇ ਮੀਡੀਆ ਨੂੰ ਕਰਨਾ ਕੀ ਚਾਹੀਦਾ, ਮੀਡੀਆ ਕਰ ਕੀ ਰਿਹਾ, ਮੀਡੀਆ ਨੂੰ ਕੀ ਕਰਨਾ ਚਾਹੀਦਾ, ਕਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ, ਮੀਡੀਆ ਕਿੱਥੇ ਤੁਰਿਆ ਫਿਰਦਾ ਕੋਈ ਪਤਾ ਨਹੀਂ ਉਹਨਾਂ ਨੂੰ। ਬਸ ਉਹ ਬਹਿ ਕੇ ਸੈਂਟਰ ਦੇ ਵਿੱਚ ਆਪਣਾ ਕੰਮ ਕਰ ਰਿਹਾ ਤੇ ਅਸੀਂ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕੁਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਅਸੀਂ ਕੁਛ ਪਾਉਂਦੇ ਹਾਂ ਨਾ, ਫਿਰ ਅਸੀਂ ਕਹਿੰਦੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਕੀਤਾ, ਫਿਰ ਗਰਬ ਕਰਦੇ ਹਾਂ। ਜਦੋਂ ਉਹ ਟਾਈਮ ਆਉਂਦਾ ਵੀ ਪੰਜਵੇਂ ਪਾਤਸ਼ਾਹ ਦੀ ਤਰ੍ਹਾਂ ਖੜਨਾ ਆ, ਪੰਜਵੇਂ ਪਾਤਸ਼ਾਹ ਦੀ ਤਰ੍ਹਾਂ ਸ਼ਬਦ ਨੂੰ ਅੰਦਰ ਵਸਾਉਣਾ ਆ, ਉਸ ਵੇਲੇ ਸਾਡੀ ਨਿਗਾਹ ਮਾਇਆ ਦੀ ਢੇਰੀ ਤੇ ਚਲੇ ਜਾਂਦੀ ਆ। ਮੈਂ ਬਹੁਤ ਵੀਡੀਓ ਦੇਖੀਆਂ, ਬਹੁਤ ਕੁਛ ਕੀਤਾ, ਪਰ ਮੈਨੂੰ ਇੱਦਾਂ ਦੀ ਗੱਲ ਨਹੀਂ ਨਜ਼ਰ ਆਈ ਕਿ ਮੈਂ ਕੋਈ ਚੰਗਾ ਕਹਿ ਸਕਾਂ, ਕੋਈ ਚੰਗੀ ਗੱਲ ਕਹਿ ਸਕਾਂ, ਕੋਈ ਕੋਈ ਸਿਫਤ ਕਰ ਸਕਾਂ ਕਿਸੇ ਗੱਲ ਦੀ। ਮੈਂ ਪੱਗੜ ਬੰਨੇ ਹੋਏ ਆ, ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ, ਔਰ ਬਾਣੀ ਦਾ ਸੱਚ ਅੱਜ ਸੱਚ ਹੋ ਗਿਆ। ਪੰਜਵੇਂ ਪਾਤਸ਼ਾਹ ਸ਼ਹੀਦੀ ਤੇ ਕਿੰਨੇ ਕੁ ਲੋਕਾਂ ਨੇ ਕੀ ਕੀਤਾ ਮੈਂ ਦੇਖ ਰਿਹਾ। ਔਰ ਆਹ ਜਿਹੜੀ ਕਵਿਤਾ ਆ, ਇਹ ਮੁੰਡਾ ਗਾਇਕ ਆ, ਸਿਰੋਂ ਮੋਨਾ ਆ, ਸਿਰ ਤੇ ਇਹਦੇ ਪੱਗ ਨਹੀਂ, ਸਿਰ ਤੇ ਇਹਦੇ ਪੱਗ ਨਹੀਂ, ਪਰ ਪਿਆਰ ਬੜਾ ਕਰਦਾ ਪੰਜਵੇਂ ਪਾਤਸ਼ਾਹ ਨੂੰ। ਕਵਿਤਾ ਬੋਲੀ ਇਹਨੇ, ਕਵਿਤਾ ਸੁਣ ਕੇ ਆਪੋ ਆਪਣੇ ਥੱਲੇ ਕਮੈਂਟ ਲਿਖਿਓ ਕਿ ਅੱਜ ਪੱਗਾਂ ਵਾਲੇ ਸਿੱਖ ਆ ਜਾਂ ਫਿਰ ਜਿਹੜੇ ਰੁਮਾਲ ਬੰਨ੍ਹ ਕੇ ਕਵਿਤਾ ਸੁਣਾਉਂਦੇ ਆ ਉਹ ਸਿੱਖ ਆ। ਕਈਆਂ ਨੂੰ ਕੁਛ ਤਕਲੀਫ ਹੁੰਦੀ ਆ ਜਦੋਂ ਮੈਂ ਇਦਾਂ ਦੀਆਂ ਗੱਲਾਂ ਕਰਦਾ ਆ, ਤੇ ਇਹ ਗੱਲ ਮੰਨਣੀ ਪੈਣੀ ਆ ਤੁਹਾਨੂੰ ਕਿ ਅੱਜ ਸਿੱਖ ਪੱਗ ਤੱਕ ਸੀਮਿਤ ਰਹਿ ਗਿਆ, ਉਹਨੂੰ ਬਾਣੀ ਨਾਲ ਕੋਈ ਮਤਲਬ ਨਹੀਂ।
ਤੂੰ ਹੀ ਹੋ ਜਾ ਠੰਡੀ, ਤੂੰ ਹੀ ਹੋ ਜਾ ਠੰਡੀ, ਮੈਂ ਤਾਂ ਹਾਂ ਮਜਬੂਰ ਬੜੀ। ਰੇਤ ਨੂੰ ਆਖੇ ਤਵੀ ਤੇ ਤਵੀ ਨੂੰ ਆਖਦੀ ਏ ਰੇਤ ਸੜੀ। ਜਿਸ ਦੀ ਲੈਣੀ ਜਾਨ ਜਿਸ ਦੀ ਲੈਣੀ ਜਾਨ ਉਹ ਸੇਨਾ ਹਮਦਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਉਹ ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਵਰਦਾਨ ਬਾਣੀ ਦਾ ਇਹ ਤੋਂ ਦੋਵੇਂ ਗੱਲ ਪੁਰਾਣੀ ਐ। ਪੋਥੀ ਸਾਹਿਬ ਵਿੱਚ ਸਭ ਤੋਂ ਵੱਧ ਇਹਨਾਂ ਦੀ ਬਾਣੀ ਏ। ਹੋਣਾ ਪਊ ਬਦਨਾਮ ਭਵਿੱਖ ਵਿੱਚ ਦੋਵੇਂ ਡਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਨੋਂ ਗੱਲਾਂ ਕਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਰਾਮਦਾਸ ਦਾ ਪੁੱਤ ਗੁਰੂ ਅਮਰਦਾਸ ਦਾ ਦੋਹਤਾ ਹੈ। ਹਰਗੋਬਿੰਦ ਦਾ ਪਿਤਾ ਇਹ ਤਾਂ ਬਾਣੀ ਕਾ ਬੋਤਾ ਹੈ। ਕਿੰਨੀਆਂ ਹਸਤੀਆਂ ਦੇਖ ਕੁੜੇ, ਕਿੰਨੀਆਂ ਹਸਤੀਆਂ ਦੇਖ ਕੁੜੇ, ਇਹਨਾਂ ਦੇ ਹੀ ਕਰਦੀਆਂ ਨੇ। ਹਾਂ, ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਰਿਸ਼ਤਾ ਚੰਦੂ ਦੀ ਧੀ ਦਾ ਗੁਰਾਂ ਨੇ ਠੁਕਰਾਇਆ ਨੀ। ਤੈਥੋਂ ਵੱਧ ਇਹਨੇ ਤਵੀਏ ਤਾਈਓ ਮੈਨੂੰ ਤਪਾਇਆ ਨੀ। ਵਜੂਦ ਮੇਰੇ ਦੀਆਂ ਕੜਛੀਆਂ, ਵਜੂਦ ਮੇਰੇ ਦੀਆਂ ਕੜਛੀਆਂ ਹੁਣ ਸਿਰ ਗੁਰਾਂ ਦੇ ਵਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਜਹਾਂਗੀਰ ਤੇ ਚੰਦੂ ਮੱਥੇ ਕਲੰਕ ਹੀ ਲੱਗਣਗੇ। ਗੁਰੂ ਤਾਂ ਸਦਾ ਸ਼ਹੀਦਾਂ ਦੇ ਸਰਤਾਜ ਹੀ ਵੱਜਣਗੇ। ਗੁਰੂ ਤਾਂ ਸਦਾ ਸ਼ਹੀਦਾਂ ਦੇ ਸਰਤਾਜ ਹੀ ਵੱਜਣਗੇ। ਥੌਲੇ ਵਾਲਿਆ ਝੁਕ ਝੁਕ ਦੋਵੇਂ ਓ ਸਿਜਦਾ ਕਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਦੋਵੇਂ ਗੱਲਾਂ ਕਰਦੀਆਂ ਨੇ। ਤੱਤੀ ਤਵੀ ਤੇ ਗਰਮ ਰੇਤ ਹਾਂ ਦੋਵੇਂ ਗੱਲਾਂ ਕਰਦੀਆਂ ਨੇ।